ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ ਸੇਵਾ ਦਾ ਮੌਕਾ ਤਾਂ ਮਾਣ ਬਲਸਿਆ ਸੋ ਕੀ ਕਰਨੀ ਜਾਊਗੀ ਕਿਵੇਂ ਦੇਦਿਓ ਵਾਇਦ ਚਿਕਾ ਖਾਲਸਾ ਵਾਇਦ ਚਿਕੀ ਪਤੇ ਨੀਓ ਚ ਨਵਾਂ ਲਾਣਾ ਬਹੁਤ ਬਹੁਤ ਤੁਹਾਨੂੰ ਅਨਕਾਰਦੀ ਹਾਂ ਮੈਂ ਗੁਰਜੀਤ ਕੌਰ ਸਰਪੰਚ ਚੁਣੀ ਹੁਈ ਹਾਂ ਮੈਂ ਪਿੰਡ ਠਾਕਰਪੁਰ ਤੋਂ ਹੋਦੀ ਹਾਂ ਹਾਂਜੀ ਮੇਰੇ ਪਿੰਡ ਮੈਂ ਧੰਨਵਾਦ ਕਰਦੀ ਹਾਂ ਪਿੰਡ ਵਾਲਿਆਂ ਦਾ ਮੈਨੂੰ ਸੇਵਾ ਦੇਣ ਦਾ ਮੌਕਾ ਦਿੱਤਾ ਮੈਂ ਪਿੰਡ ਦਾ ਸਾਜਾ ਵਿਕਾਸ ਚਾਹੁੰਦੀ ਹਾਂ ਜੀ ਸਰ ਪਿੰਡ ਦੇ ਲੋਕਾਂ ਮੈਂ ਜਿਉਣਾ ਸਰਪੰਚ ਚੁਣਿਆ ਸੀ ਹੋਇਆ ਤਾਂ ਦਾ ਮੌਕਾ ਆਤਾ ਉਹ ਤੁਹਾਡੇ ਸਿਰ ਤੇ ਸਰਪੰਚੀ ਆਤਾ ਸਿੱਧਾ ਕੀ ਕਹਣਾ ਚਾਹੋਗੇ ਕਿਵੇਂ ਦੇਦਿਓ ਵਾਈਫ ਖਾਸਾ ਤੇ ਵਾਈਫ ਜੀ ਫਤੇ ਮੇਰਾ ਨਾਮ ਜੀ ਵਾਸੂਦੇਵ ਪਿੰਡ ਠਾਕਰਪੁਰ ਮੇਰੀ ਵਾਈਫ ਗੁਰਜੀਤ ਕੌਰ ਸਰਪੰਚ ਪਿੰਡ ਦੇ ਲੋਕਾਂ ਨੇ ਮੈਨੂੰ ਬਹੁਤ ਪਿਆਰ ਨਾਲ ਸਿੱਧ ਕੇ ਨਾਲ ਸਾਨੂੰ ਸਰਪੰਚ ਚੁਣਿਆ ਆਹੇ ਪਿੰਡ ਦੇ ਬਹੁਤ ਬਹੁਤ ਧੰਨਵਾਦ ਹੈ ਪਉ ਸੁਨ ਸਾਹਿਬ ਪਿਛਲੀ ਪੰਚਾਇਤੋ ਲੋਕ ਕਿਹੜੇ ਮੈਨੰਗ ਕੰਮ ਲੈ ਚੁੱਕੇ ਹੈ ਜੋ ਤੁਹਾਡੀ ਗੋਇ ਦੇ ਵਿੱਚ ਪੂਰੇ ਕਰਾਏ ਜਾਣੇ। ਇਹ ਕੌਲਿਸ ਪਿੰਡੇ ਵਿੱਚ ਸਾਰੇ ਹੀ ਕੰਮ ਆ ਦੇ 88 ਤੋਂ ਲੈ ਕੇ ਜਿਹੜਾ 88 1988 ਦੇ ਸਾਰੇ ਕੰਮ ਪਿੰਡੇ ਦੀ ਹੈ। ਸਾਡੇ ਪਿੰਡੇ ਦੇ ਵਿੱਚ ਪਹਿਲੀ ਪ੍ਰੋਬਲਮ ਤੇ ਹੈ ਕਿ ਕਿ ਮੜੀਆਂ ਨਹੀਂ ਕਿ ਸਾਡੇ ਪਿੰਡੀਆਂ 88 ਤੋਂ ਲੈ ਕੇ ਮੜੀਆਂ ਹੀ ਨਹੀਂ ਸੂਰੀਆਂ ਹੀ ਆ। ਇਹ ਤਾਂ ਯਾਦ ਹੈ ਪਿੰਡ ਦਾ ਵਿਕਾਸ ਦੇਖੋ ਹਰ ਪਿਛੋਂ 88 ਤੋਂ ਪਿਛੜਾ ਹੈ ਪਿੰਡ ਸਭ ਤੋਂ 88 ਤੋਂ ਪਿਛੜਾ ਹੈ ਪਿੰਡਾ ਇਸ ਪਿੰਡ ਵਿੱਚ ਕੋਈ ਕਿਸੇ ਨੇ ਵੀ ਕੋਈ ਪੈਸਾ ਨਹੀਂ ਦਿੱਤਾ ਦਿੱਤਾ ਜਾਂ ਨਾ ਦਿੱਤਾ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਪਰ ਅਸੀਂ ਇਹ ਜਾਣਿਆ ਕਿ ਸਾਨੂੰ ਗਵਰਨਮੈਂਟ ਸਰਕਾਰ ਵੱਧ ਤੋਂ ਵੱਧ ਪੈਸੇ ਦੇ ਆਹੀਂ ਪਿੰਡ ਦਾ ਵਿਕਾਸ ਕਰਾਂਗੇ ਉਹ ਤੁਸੀਂ ਆਮ ਦੇਖਿਆ ਹੋਵੇਗਾ ਸਰ ਜਦੋਂ ਬਾਹਰਲੇ ਪਿੰਡਾਂ 'ਚ ਜਾਂਦਾ ਲਾਈਟਾਂ ਲੱਗੀਆਂ ਹੁੰਦੀਆਂ ਫੁੱਲ ਬੂਟੇ ਲੱਗੇ ਹੁੰਦੇ ਜਦੋਂ ਪਿੰਡ ਦੇ ਅੰਦਰ ਇੰਟਰ ਕਰੀਏ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ ਦਸਪੈਂਸਰੀ ਹੁੰਦੀ ਆ ਲਾਇਬ੍ਰੇਰੀ ਹੁੰਦੀ ਆ ਉਹ ਖੇਰਦਮਾ ਧਾਨ ਦਾ ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ ਝੂਲੇ ਲੱਗੇ ਹੁੰਦੇ ਆ ਕਾ ਵਧੀਆ ਦਿਖ ਨਜ਼ਰ ਆਉਂਦੀ ਆ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਏਦਾਂ ਦੀ ਸਖ ਸੁਵਿਧਾ ਪਰਸਲਟੀ ਹੈਗੀ ਹੈ ਸਰ ਸਾਡੇ ਪਿੰਡ ਦੇ ਕੁਝ ਵੀ ਨਹੀਂ ਹੈਗਾ ਸਾਡੇ ਪਿੰਡ ਅੱਥੋਂ ਤੱਕ ਸਾਡੇ ਸਕੂਲ ਨੂੰ ਜਾਣ ਦਾ ਰਸਤਾ ਨਹੀਂ ਸਹੀ ਅਸੀਂ ਸਰਕਾਰਾਂ ਕੋਲ ਇਹ ਹੀ ਮੰਗ ਕਰਦੇ ਆ ਕਿ ਸਾਨੂੰ ਗਰਾਊਂਡ ਵੀ ਚਾਹੀਦੀ ਹੈ ਔਰ ਬੱਚਿਆਂ ਦੇ ਸਕੂਲ ਨੂੰ ਜਾਣ ਅਤੇ ਗਲੀਆਂ ਵੀ ਚਾਹੀਦੀਆਂ ਆ ਤੇ ਚੂ ਲਿਆ ਵਾ ਤੇ ਵੀ ਹਰ ਇੱਕ ਜਾਨੀ ਕਿ ਸਹੂਤ ਚਾਹੀਦੀ ਜਿਹੜੀਆਂ ਨੂੰ ਚਾਹੀਦੀ ਆ ਵੀ ਜਿਹੜੀ ਸਾਡੇ ਪਿੰਡ ਵਿੱਚ ਨਹੀਂ ਦਿਸ ਪੈਂਸਰੀ ਸਾਡੇ ਪਿੰਡ ਵਿੱਚ ਨਹੀਂ ਟੂਟੀ ਦਾ ਪਾਣੀ ਤੱਕ ਪ੍ਰੋਬਲਮ ਆ ਸਰ ਉਹ ਵੀ ਦੂਜੇ ਤੋਂ ਤੀਜੇ ਪਿੰਡ ਵਿੱਚ ਜਾ ਗਏ ਪਾਣੀ ਆਂਦਾ ਸਾਡੇ ਪਿੰਡੋਂ ਉਹ ਵੀ ਬਹੁਤ ਟਿਕਤਾ ਬਾਕੀ ਹੋਰ ਸਾਡੇ ਪਿੰਡ ਦੇ ਵਿੱਚ ਕੋਈ ਵੀ ਕੰਮ ਪੈਂਡੇ ਕੀ ਪੈਂਡੇ ਦਾ ਸਾਰੇ ਪਿਛਲੇ ਉਹ ਆਹੀ ਕਰਾਉਣਾ ਚਾਹੁੰਦੇ ਆ ਸਾਨੂੰ ਜੀ ਸੇਵਾ ਦਾ ਮੌਕਾ ਮਿਲਿਆ ਤਹੀਂ ਤੁਹਾਨੂੰ ਮਨੋਂ ਰੱਖ ਕੇ ਸਾਰਾ ਕੰਮ ਕਰਾਉਣਾ ਚਾਹੁੰਦੇ ਆ ਇਹਨਾਂ ਗਵਰਨਮੈਂਟ ਜਿੰਨਾ ਵੀ ਵਾਅਦਾ ਵਾਦਾ ਪੈਸਾ ਦੇਗੀ ਨਹੀਂ ਕੰਮ ਕਰਾਉਣਗੇ ਜਿਹਦੇ ਪੈਸੇ ਪਿੱਛੋਂ ਕੰਮ ਪਿੱਛੇ ਪੈ ਜਾਂਦਾ। ਅ ਰਸਨ ਕਾਰ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਆ ਜਿਹੜੇ ਜੋਬ ਲੋਕ ਹੁੰਦੇ ਆ ਉਹਨਾਂ ਦੇ ਰਸਨ ਕੱਢ ਨਹੀਂ ਬਣੇ ਹੁੰਦੇ। ਤੇ ਗਰੀਬੀ ਉੱਤੇ ਕਾਰ ਰਸਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੀ ਵੀ ਇਦਾਂ ਦੀ ਸਮੱਸਿਆ ਹੈਗੀ ਆ? ਹਾਂਜੀ ਸਾਰਾ ਰਸਨ ਕਾਟਾਂ ਦੀ ਵੀ ਸਮੱਸਿਆ ਹੈਗੀ ਆ। ਕੁਝ ਘਰ ਜਿੱਦਾਂ ਕੱਟੇ ਗਿਆ। ਆਈ ਉਹਨਾਂ ਦੀ ਕਾਰਡ ਵੀ ਬਣਾਣਿਆ। ਕੁਝ ਘਰ ਕੱਟੇ ਗਿਆ। ਜਿੱਦਾਂ ਸਰਪੰਚਾਂ ਨਾਲ ਕੇਮੋ ਗੱਲ ਲੱਗ ਲੱਗ ਭਾਈ ਹੁੰਦੀ ਆ। ਕਈਆਂ ਨੇ ਕਟਾ ਹਤੇ ਸਰਕਾਰ ਆਈ ਨਹੀਂ ਕਟਾ ਵੀ ਦਿੰਦੀਆਂ ਤੋਂ ਬਹੁਤ ਪੈਂਡਿੰਗ ਹੈ ਕੋਈ ਘਰ ਵਿੱਚ ਹੈ ਕਿ ਦੱਸ ਵੀ ਇਹਨਾਂ ਨੇ ਇੱਕ ਵਾਰ ਸਰਕਾਰ ਨੂੰ ਬਣਨੀ ਤੋਂ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਦੇ ਹੋ ਕੀ ਲੱਗਦਾ ਸਕੂਲ ਦੇ ਵਿੱਚ ਸਟਾਫ ਦੀ ਘਾਪੀਆਂ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ ਸਰ ਸਾਡੇ ਸਕੂਲ ਦੇ ਵਿੱਚ ਤੁਹਾਨੂੰ ਅੱਗੇ ਕਹਿ ਕਿ 88 ਤੋਂ ਲੈ ਕੇ ਜਾ ਕੇ ਤੇ ਗਰਾਊਂਡ ਜੇ ਪੇਰਾ ਲਾ ਦਿਓ ਤੇ ਭਾਈ ਮੇਰੇ ਨਾਲ ਚੱਲ ਜੋ ਕਿ ਉੱਥੇ ਬਹੁਤਾ ਨਹੀਂ ਤੇ ਗੋਡੇ-ਗੋਡੇ ਘਾਟ ਰਹਿੰਦਾ ਉਹਦੇ ਵਿੱਚ ਤਾਂ ਸੀ ਤਾਂ ਲੱਗੇ ਸਾਡੇ ਸਕੂਲ ਦੇ ਮਾਪਰਾ ਨੇ ਤੇਰੀ ਪਤਾ ਨਹੀਂ ਕੇਰ ਕੀਤੀ ਕਿ ਨਹੀਂ ਕੀਤੀ ਪਰ ਆ ਇਸ ਤਨੇ ਸਕੂਲ ਦੇ ਵਿੱਚ ਗਰਾਊਂਡ ਪੱਕੇ ਹੋਣੇ ਚਿਹਦੇ ਬੱਚੇ ਬੈਠੇ ਦੇ ਸੋਹੇ ਲੱਗਣ ਉਹਦੇ ਵਿੱਚ ਵੀ ਕੋਈ ਸਹੂਤ ਨਹੀਂ ਗਰਾਊਂਡ ਦੀ ਕੋਈ ਸਹੂਤ ਨਹੀਂ ਬੱਚਿਆਂ ਦੀ ਕੋਈ ਨਾ ਬਾਲੀਬਾਲ ਦੀ ਸਕੀਮ ਬਾਤੇ ਕੋਈ ਮਾਲਫ ਪੈ ਲਈ ਹੈ ਜਾਂ ਕੋਈ ਵੀ ਚੀਜ਼ ਨਹੀਂ ਹੈਗੇ ਇੱਥੇ ਸੋ ਜੁੱਦ ਨਸਿਆ ਵਿਰੋਧ ਪੰਝਾ ਆਪ ਸਰਕਾਰ ਨੇ ਮਹਿਮਸੇਲੀਆ ਸੋ ਆਪ ਜੀ ਦੇ ਮੈਨੂੰ ਲੈ ਕੇ ਕਿਵੇਂ ਨੇ ਸਰ ਨਸਿਆ ਬਰਾਦੇ ਕਿਉਂ ਤੋਂ ਪਰ ਠੀਕ ਵਧੀਆ ਚਲਾਈ ਹੋਣਾ ਨੇ ਪਰ ਚਲੋ ਇੰਨੇ ਆ ਕਿ ਸਾਡੇ ਪਿੰਡ ਦੇ ਵਿੱਚ ਨਸ਼ਾ ਬਹੁਤ ਘੱਟ ਹੈ ਐ ਨਹੀਂ ਬਿਲਕੁਲ ਠੀਕ ਪਿੰਡਾਂ ਦੇ ਬਿਲਕੁਲ ਇੰਨਾ ਸ਼ੇ ਬਾਰੇ ਨਹੀਂ ਪੁੱਛੀਏ ਅਸੀਂ ਚਲੋ ਤਾਲੇ ਫਿਕਰ ਪਿੰਡੇ ਆ ਦੇ ਵਾਸਤੇ ਦੂਜਾ ਨਸ਼ਾ ਕੋਈ ਨਹੀਂ ਹੈ ਮੈਡੀਕਾਮ ਦਾ ਤਾਂ ਕੋਈ ਨਹੀਂ ਚਿੱਟੇ ਚੱਤੇ ਵਾਰੇ ਸਾਡੇ ਕੋਈ ਨਾ ਕਰ ਰਿਹਾ ਤਾਂ ਜਿਸ ਵਾਰ ਨੌਜਵਾਨਾਂ ਦਾ ਲਾਸਣ ਦੇ ਵਿੱਚ ਆਮ ਰੋਜ਼ ਦਾ ਹੁੰਦਾ ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੁੰਦੇ ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਕੋਲੋਂ ਕੀ ਪਲੇਨਸ ਹੋਣਗੇ ਸਾਰੇ ਸਾਡੇ ਨੌਜਵਾਨ ਮੁੰਡੇ ਵਿਚਾਰੇ ਵਾਲੀਵਾਲ ਗੇਮ ਨੂੰ ਬਹੁਤ ਅਸਰਿਆ ਤੇ ਸਾਡੇ ਨੌਜਵਾਨਾਂ ਵਾਸਤੇ ਇੱਕ ਵਾਲੀਵਾਲ ਦੀ ਗੇਮ ਵਾਸਤੇ ਜ਼ਰੂਰੀ ਹੈ ਕਿ ਬੱਚੇ ਆਪਣੇ ਟੀਮ ਦੇ ਵਿੱਚ ਕਿਤੇ ਕਿਤੇ ਰੁਝਾਅ ਤੋਂ ਬਾਹਰ ਨਸ਼ਿਆਂ ਤੋਂ ਬਾਹਰ ਰਹਿਣ ਤੈਅ ਰਹਿਣ ਅਸੀਂ ਇਹ ਹੀ ਸੋਚਿਆ ਕਿ ਬੱਚਿਆਂ ਨੇ ਕਿਤੇ ਗਰਾਊਂਡ ਦਾ ਕਿਤੇ ਮਾੜਾ ਮੋਟਾ ਕਰਕੇ ਹੀ ਲਾਂਹ ਨਹੀਂ ਖਾ ਲਈ ਕਿਤੇ ਵੀ ਭੱਜ ਕੇ ਪੰਜਾਬ ਕੱਟ ਗਏ ਤਾਂ ਵੀ ਗਾਉਂਡੇ ਇੱਕ ਬੰਦੀ ਬੱਚਿਆਂ ਵਾਸਤੇ ਉਹਨਾਂ ਵਾਸਤੇ ਜ਼ਰੂਰੀ ਹੈ ਬੱਚੇ ਕੰਮ ਕਾਟੇ ਲੱਗੇ ਰਹਿਣਗੇ ਸਰ ਮਨ ਰੇਗਾ ਦੇ ਵਿੱਚ ਜਿਹੜੇ ਜੋਗ ਲੋਗ ਹੁੰਦੇ ਆ ਉਹਨਾਂ ਨੂੰ ਜਗ੍ਹਾ ਨਹੀਂ ਦਿੱਤਾ ਜਾਂਦਾ ਨਹੀਂ ਜਾਇਆ ਪਾਈ ਜਾਂਦਾ ਇਹ ਤੋਂ ਅਧਿਕ ਵਾਈ ਵਿੱਚ ਕਿਵੇਂ ਦੇਖਿਆ ਜਾਏਗਾ ਹਰ ਜੇ ਨਜਾਇਜ਼ ਤਾਂ ਚਲੋ 100% ਸਾਡੇ ਅੰਦਰ ਨਹੀਂ ਪੈਂਦੇ ਅੱਜ ਇਹ ਸੋ ਜਾਏ ਜੇ ਮੰਨ ਲਓ ਜੇ ਪਹਿਨਗੇ ਨਹੀਂ ਕੋਣਾ ਕੰਮ ਆਦੇ ਐ ਇੱਥੇ ਮਿੱਟੀ ਪਾਉਣੀ ਜੇ ਦਾ ਮੰਨ ਲਓ ਨਾ ਕੰਮ ਆ ਕੇ ਕਰਨ ਵਾਲੇ ਆ ਜੇ ਅਸੀਂ ਕਿਹਦੇ ਮੰਨ ਦਾ ਦਸ ਘਰ ਪਾਣੇ ਨਹੀਂ ਚਾਹੀਆਂ ਸਰ ਤੋ ਅਸੀਂ ਮਿੱਟੀ ਵਾਦੇ ਪਾਣੇ ਆ ਕਿ ਮਿੱਟੀ ਪਾਉਣੀ ਆ ਤਾਂ ਆਪ ਨਹੀਂ ਕਰਤ ਨੇ ਆਹੀਂ ਸਰਪੇ ਮਿੱਟੀ ਮਾਟੀ ਪਾਉਣੀਆਂ ਉਹਨਾਂ ਬਾਤੇ ਪਾਉਣੀਆਂ ਬੰਦੇ ਪਰ ਆਹੀਂ ਵੀ ਨਿਯਾਇਤ ਪਾਇਆ ਕਰਤਾ ਜੀ ਜੀ ਸਰ ਕੱਚੇ ਕੁਠੇ ਗਰਾਟਾ ਪਿੰਡਾਂ ਚਾਹੀਆਂ ਨਵੇਂ ਘੋਮ ਬਲਾਈ ਕੀਤੇ ਗਏ ਆਪਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੁਠੇ ਗਰਾਟਾ ਇਹ ਕਿੰਨੇ ਨਵੇਂ ਘੋਮ ਬਲਾਈ ਕੀਤੇ ਗਏ ਸਰ ਸਾਡੇ ਪਿੰਡ 88 ਤੋਂ ਲੈ ਕੇ ਹਨ ਦੇ ਦੋ ਘਰ ਹੀ ਲੱਗਿਆ ਪੱਕੇ ਤੇ ਜਾਂਦਾਂ ਪਹਿਲਾਂ 5 ਘਰ ਬੇਹਕ ਲੋਨੀਆਂ ਉਹਨਾਂ ਨੂੰ ਕੋਈ 20 ਸਾਲ ਹੋ ਗਿਆ ਮੈਨੂੰ ਪਰਮਣੁਣ ਆਈ ਤੇ ਰੰਕਾਰ ਪਾਇਆ ਤੇ ਅਹੀਂ ਸਰਕਾਰ ਕੋ ਇਹ ਹੀ ਮੰਗ ਕਰਨਿਆ ਇਹ ਦੇਖ ਤੇ ਆਂ ਪਾਇਆ ਤੇਰਾ ਤੇ ਤੇਰਾ ਪੱਕੇ ਕਿਤੇ ਜਾਣ। ਸੋ ਸੰਗਲ ਦੋ ਮਨ ਜਾਂ ਪੰਜਾਬ ਸਰਕਾਰ ਤੋਂ ਸਭ ਤੋਂ ਸੂਤਨ ਗਰੀ ਲੋਕਾਂ ਵਰਤੇ ਪਿੰਡਾਂ ਜੁਲਦੀਆਂ। ਕਿਤੇ ਨਾ ਕਿਸੇ ਪਿੰਡ ਤੇ ਤੜੇ ਬੰਦੀ ਹੁੰਦੀ ਆਂ। ਫਿਰ ਉੱਤੇ ਕੰਪੂਜ ਦਾ ਨਹੀਂ ਹੋਊਗਾ। ਸੋ ਆਪਜੀ ਦੀ ਗਵਰੀ ਵਿੱਚ ਕਿਵੇਂ ਦੇਖੇ ਜੀ। ਸਾਰੇ ਇੱਕ ਤੜੇ ਬੰਦੀ ਆਂ। ਸਾਰਿਆਂ ਨਾਲ ਕੋਈ ਆ ਨਹੀਂ ਤੜੇ ਬੰਦ ਨਹੀਂ ਆਈ। ਸਾਰਿਆਂ ਨੂੰ ਇੱਕ ਸਮਝਣਾ। ਆਂ ਨਾ ਹੀ ਪਾਰਟੀਵਾਦੀ ਰੱਖਣਿਆ। ਆਡੇ ਵਾਂਗ ਕਾਂਗਰਸ ਵੀ ਹੁੰਦਾ ਸੀ ਤੇ ਆਮ ਬੰਦੇ ਵੀ ਹੁੰਦੇ ਆਂ। ਆਂ ਤੜੇਵਾਦੀ ਨਹੀਂ ਰੱਖਣਾ ਚਾਹੁੰਦੇ। ਆਈ ਸਾਰਿਆਂ ਨੂੰ ਵੈਲਕਮ ਆ ਜੀ ਆਇਆਂ ਨੂੰ ਦੋਨਾਂ ਪਾਰਟੀਆਂ ਨੂੰ ਤਿੰਨਾਂ ਨੂੰ ਆਈ ਕਹਿੰਨਾ ਕੋਈ ਧੜੇਵਾਦੀ ਨਹੀਂ ਰੱਖਦਾ ਆਈ ਪੇਂਦੇ ਮਕਾਸਵਾਤੇ ਕੰਮ ਕਰਦੇ ਆ ਧੜੇਵਾਦੀ ਬੱਚ ਨਹੀਂ ਕਰਨ ਜੋ ਵੀ ਸਹੂਲਤ ਆਈ ਆਈ ਹਰ ਘਰ ਘਰ ਪਹਚਾਵਾਂਗੇ ਸਰਪੰਚ ਸਾਬ کئی ਵਾਰ ਹੀ ਪਿੰਡਾਂ ਦੇ ਝਗੜੇ ਇੰਨੇ ਵੱਧ ਜਾਂਦੇ ਆ ਲੋਕਾਂ ਨੂੰ ਥਾਣੇ ਤੇ ਚਲੇ ਜਾਂਦੇ ੱੱਕੇ ਆਨੇ ਪਿੰਡ ਦੇ ਸਮਾਂ ਬਰ ਬਾਦੋਂ ਦਾ ਘਟਾ ਹੁੰਦਾ ਸੋ ਇੱਕ ਸਰਬੰਚ ਦੀ ਕੀ ਜੰਮਿਆ ਰਹਿੰਦੀ ਆ ਕੀ ਫਰਜ ਹੁੰਦਾ ਕਿਵੇਂ ਦੇਖਦੇ ਸਾਰਾ ਇਹ ਜੇ ਇਹ ਜਾਣਿਆ ਕਿ ਮੰਨ ਲਓ ਥਾਣੇ ਤੱਕ ਕਾਲਜ ਜਾਏ ਨਾ 100% ਨਹੀਂ ਥਾਣੇ ਤੱਕ ਕਾਲਜ ਜਾਣ ਹੀ ਨਹੀਂ ਦੇਣੀ ਇੱਥੇ ਹੀ ਪਿੰਦੇ ਵਿੱਚ ਮਸਲਾ ਬੈਗੇ ਨਿਬੜਿਆ ਜਾਏ ਤਾਂ ਵਧੀਆ ਆਏ ਕੋਈ ਥਾਣੇ ਵਿੱਚ ਆਏ ਹੈ ਇਹ ਕਿ ਬਿਨਾਂ ਪੁਛਣਾ ਤੋਂ ਪੁਲਿਸ ਨਹੀਂ ਆਂਦੀ ਦੀ ਮਾੜਾ ਮੋਟਾ ਕੋਈ ਝਗੜਾ ਹੈ ਪੁਲਿਸ ਨੂੰ ਆਣਾ ਨਹੀਂ ਚਾਹੀਦਾ ਬਿਨਾਂ ਪੁੱਛਿਆ ਹੋਵੇ ਅਸੀਂ ਇਹ ਲਈ ਪੀੜ ਕਰਦੇ ਆਂ ਕਿ ਕਿਨ ਕੇ ਸਰਪੰਚਾਂ ਨਾਲ ਗੱਲ ਨਾ ਹੋਏ ਉਹਨਾਂ ਦੇ ਪਿੰਦੇ ਵਿੱਚ ਇਹੰਤਰ ਨਹੀਂ ਕਰਨਗੇ ਓਹ ਕਿਹੜਾ ਤੁਸੀਂ ਉਹਨੂੰ ਪਹਿਲ ਦੇ ਹੱਦ ਤੇ ਪਿੰਡ ਵਿੱਚ ਕੰਮ ਕਰਾਉਣ ਜਾਏ ਲੋੜੀ ਦਾ ਜਿਹੜਾ ਪਿੰਡੋਂ ਸੁਖ ਸੁਹਤਾ ਪਗਾਂਦੇ ਹਰ ਪਹਿਲੇ ਨੰਬਰ ਤੋਂ ਇਹ ਬੱਚਿਆਂ ਨੂੰ ਇੱਕ ਵਾਰ ਇਹ ਕਹਨਾ ਕਿ ਬੱਚਿਆਂ ਦੀ ਵਾਲੀਵਾਦੀ ਗੇਮ ਆਤੀ ਹੈ 2-3 ਵਾਰੀ ਅੱਗੇ ਵੀ ਕਹਿੰਦੇ ਕਿ ਅੱਜ ਤੱਕ ਕੋਈ ਪੁੱਜਿਆ ਨਹੀਂ ਮੀਰੀਆਂ ਨੇ ਆਇਆ ਨਹੀਂ ਚਲੋ ਪਹਿਲੀ ਵਾਰ ਆਏ ਹਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਇਹ ਇਸਪੈਂਕ ਕੱਲੀ ਵੇਲੇ ਪੜੇ ਆ ਤੇ ਹਰ ਜਿਹਦੇ ਨਾਲ ਮਿਲਾਂ ਇਹ ਕਾਮਯਾਬੀ ਆ ਗਈ ਹੈ ਕਿਰੇ ਦੇ ਬੱਚਿਆਂ ਨੂੰ ਕਿਤੇ ਆਲੇ ਲਾਈਏ ਨਾ ਜਾਣਾ ਜਿਹੜਾ ਜੋਤ ਚੱਲਦਾ ਹੈ ਨੇ ਉੱਚੋ ਰਹਿ ਦਰਨਗੇ ਤੇ ਵਾਲੀਵਾਦੀ ਮੈਨੂੰ ਵੀ ਬੱਚਿਆਂ ਨੇ ਬੜਾ ਕਹੇਗੀ ਅੰਨੇ ਪਿੰਡਾਂ ਜੰਨੇ ਪਏ ਆ ਸਾਡੇ ਬਣ ਦੇ ਸਾਰੇ ਰੁਪਏ ਨੇ ਆ ਵਾਲੀਪਾਲ ਬਾਤੇ ਕੋਈ ਸਕੀਮ ਦੇੜੋ ਆਈ ਸਾਡਾ ਬਹੁਤ ਬੜਾ ਧੰਨਵਾਦ ਆ ਕਿ ਅੱਜ ਪਿੰਡ ਦੇ ਵਿੱਚ ਵਾਲੀਪਾਲ ਦੀ ਕੋਈ ਗਰਾਉਂਡ ਬਣ ਗਈ ਹੈ ਸੋ ਪਿੰਡ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਮਾਨ ਬਖਸ਼ਿਆ ਤੁਹਾਡੇ ਸਿਰ ਤੇ ਸਪੰਕੀਆ ਖਾਸ ਦਿੱਤਾ ਉਹ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਆਹ ਅਸੀਂ ਪਿੰਡਾਂ ਨਾਲ ਇਹ ਕਹਿੰਦਾ ਕਿ ਇਹ ਤਾਂ ਦੇ ਵਾਤ ਵਾਤ ਜਿੰਨਾ ਪਿੱਛੇ ਹੂਰਤਾ ਹੈ ਵੀ ਤੁਹਾਨੂੰ ਪਹੁੰਚਾਵਾਂਗੇ ਤੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਆ ਪਾਇਆਂ ਨੂੰ ਕਿਨੇ ਵੋਟ ਪਾਈ ਆ ਜਾਂ ਨਾ ਪਾਈ ਆ ਅਸੀਂ ਫੇਰ ਵੀ ਉਹਨਾਂ ਦਾ ਕੰਮ ਕਰਾਂਗੇ ਤੁਹਾਨੂੰ ਮਨੋਂ